ਉੱਤੇ ਬੈਠਾ ਦੋ ਚਾਟ ਉਹ ਇਹ ਬਸ ਫਾਈਟ ਕਰਦੇ ਆ ਆਹ ਕੀ ਆ ਇੱਥੇ ਵਾਲਾ ਮਾਈਕ ਹੈ ਇਹ ਕਿਹ ਬਗਾਰੋ ਮਾਈਕੋ ਕੋ ਯਾਰ ਮਾਈਕ ਕਿੱਥੇ ਮਾਰੋ ਬਹੁਤ ਸਾਰਾ ਠੀਕ ਹੈ ਆਗਾ ਮਾਈਕ ਇੱਥੇ ਹੈ ਠੀਕ ਹੈ ਲੱਗਾ ਮਾਈਕ ਸਟਾਰਟ ਹੋ ਗਿਆ ਹੈਲੋ ਵਾਪਸ ਕਰੀਏ ਮਾਈਕ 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 ਚਲੋ ਆਹ ਹਾਂਜੀ ਜੀ ਖੜੇ ਸਾਹਿਬ ਸਟਾਰਟਿੰਗ ਨਾਮ ਦੀ ਆਮ ਆਦਮੀ ਪਾਰਟੀ ਸਰਕਾਰ ਹੈ ਆ ਸਰਕਾਰ ਅਹੰਕਾਰੀ ਸਰਕਾਰ ਹੈ ਆ ਮਸਲਾ ਜੇ ਮੇਅਰ ਸਾਹਿਬਾ ਦੇ ਐਟੀਟਿਊਡ ਦਾ ਮੇਰ ਸਾਹਿਬਾ ਦਾ ਵਰਤਾਅ ਜਿਸ ਤਰ੍ਹਾਂ ਉਹਨਾਂ ਨੇ ਸਾਡੇ ਲੀਡਰ ਆਫ ਦਾ ਹਾਊਸ ਇਹਨਾਂ ਦਾ અપਮਾਨ ਜਿਸ ਤਰ੍ਹਾਂ ਕੀਤਾ ਜਿਸ ਤਰ੍ਹਾਂ ਲੈਂਗੁਏਜ ਜਿਸ ਭਾਸ਼ਾ 'ਚ ਤੇ ਜਿਸ ਤਰ੍ਹਾਂ ਦੀ ਹਾਥੋਪਾਈ ਉਥੇ ਸਿਕਿਉਰਿਟੀ ਨਾਲ ਕਰਵਾਈ ਹੈ ਆ ਇਕੱਲੇ ਮੇਰ ਸਾਹਿਬਾ ਦਾ ਨਹੀਂ ਆ ਇੱਕ ਛੋਟਾ ਜਿਹਾ ਐਗਜ਼ਾਮਪਲ ਹੈ ਸਰਕਾਰ ਦੇ ਹੰਕਾਰ ਦਾ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਸਰਕਾਰ ਕਹਿਣ ਵਾਲੀ ਲੋਕਾਂ ਦੇ ਨਾਲ ਜੁੜੀ ਸਰਕਾਰ ਕਹਿਣ ਵਾਲੀ ਅੱਜ ਲੋਕਾਂ ਦੀ ਦੁੱਖ ਤਕਲੀਫਾਂ ਸੁਣ ਤੋਂ ਵੀ ਉਹਨਾਂ ਨੂੰ ਸ਼ਰਮ ਆ ਰਹੀ ਹੈ ਆਪਣਾ ਮੂੰਹ ਛਿਪਾ ਰਹੇ ਇਹ ਸਾਰੇ ਮਸਲੇ ਦੇ ਅੰਦਰ ਆ ਜਿਹੜਾ ਅਹੰਕਾਰ ਇਹਨਾਂ ਦਾ ਬੋਲਦਾ ਹੈ ਉਸ ਅਹੰਕਾਰ ਦਾ ਇਲਾਜ ਲੋਕਾਂ ਨੇ ਕਰਨਾ ਹੈ ਇਸ ਇਹਨਾਂ ਦੇ ਸਿਰ ਰਵਈਏ ਦੇ ਪਿੱਛੇ ਜੋ ਗੱਲ ਮੈਂ ਸਮਝਾਂ ਇਸ ਤੋਂ ਸਾਰੇ ਮਸਲੇ ਦੇ ਅੰਦਰ ਭ੍ਰਿਸ਼ਟਾਚਾਰ ਦੀ ਕਰਪਸ਼ਨ ਦੀ ਜਿਹਨੂੰ ਖੁਦ ਮੁੱਖ ਮੰਤਰੀ ਭਗਵੰਤ ਮਾਨ ਜੀ ਕਹਿੰਦੇ ਹੈ ਕੈਂਸਰ ਹੈ ਉਸ ਕੈਂਸਰ ਦੀ ਬੂ ਆ ਰਹੀ ਹੈ ਮੈਂ ਵੀ ਜਿੰਨਾ ਕਿ ਮੈਂ ਸਮਝਦਾ ਕਿ ਮੈਂ ਡਾਕਟਰ ਹੈ ਨਹੀਂ ਉਹਨਾਂ ਵਾਂਗੂ ਪਰ ਮੈਂ ਦੇਖਿਆ ਵੀ ਸਾਰੇ ਮਸਲੇ ਦੇ ਅੰਦਰ ਕਰਪਸ਼ਨ ਜਿਹੜਾ ਹੈ ਕਿਉਂਕਿ ਕੁਝ ਦਿਨ ਪਹਿਲਾਂ ਅਕਤੂਬਰ ਪਿਛਲੇ 24 ਦੇ ਅੰਦਰ ਹੀ ਖੁਦ ਇਹਨਾਂ ਦੀ ਵਿਜੀਲੈਂਸ ਨੇ ਇੱਥੇ ਜੇਜ ਦੇ ਉੱਤੇ ਪਰਚੇ ਕੀਤੇ ਆ 4-4 ਕਰੋੜ ਰੁਪਏ ਕੈਸ਼ ਕਢਾ ਕੇ ਉਹ ਆਪਣੇ ਆਪਣੇ ਨਾਲ ਲਈ ਫਿਰਦੇ ਸਾਡੀ ਜਿੱਥੇ ਆ ਆਤਮ ਸਨਮਾਨ ਦੀ ਸਾਡੇ ਕਾਉਂਸਲਰ ਦੇ ਸਨਮਾਨ ਤੇ ਲੋਕਾਂ ਦੇ ਕੰਮਾਂ ਦੀ ਲੜਾਈ ਹੈ ਉਹ ਜਾਰੀ ਰਹੂਗੀ ਉਦੋਂ ਤਾਈਂ ਜਦੋਂ ਤਾਈਂ ਆ ਕੇਸ ਜਿਹੜੇ ਕੀਤੇ ਵਿਡਰੋ ਨਹੀਂ ਹੁੰਦੇ ਇਹ ਉਸ ਗੱਲ ਦੀ ਜਿਸ ਤਰੀਕੇ ਨਾਲ ਇਹਨਾਂ ਨੇ ਕਿਹਾ ਵੀ ਤੁਸੀਂ ਜੇ ਇੱਥੇ ਬੈਠੋਗੇ ਤੇ ਤੁਹਾਡੇ ਕੰਮ ਨਹੀਂ ਹੋਣਗੇ ਤੁਹਾਡੇ ਜੇ ਜਿਹੜੇ ਆ ਉਹ ਤੁਹਾਡੇ ਟੈਲੀਫੋਨ ਨਹੀਂ ਚੱਕਣਗੇ ਉਹਨਾਂ ਦੀ ਮੈਂ ਸਮਝਦਾ ਹਾਂ ਵੀ ਸਰਕਾਰ ਨੂੰ ਮਾਫੀ ਮੰਗਣੀ ਚਾਹੀਦੀ ਹੈ ਕਾਉਂਸਲਰ ਤੋਂ ਕਾਉਂਸਲਰ ਤੋਂ ਨਾ ਮੰਗਣ ਤੇ ਲੁਧਿਆਣਾ ਦੇ ਜਨਤਾ ਤੋਂ ਜਰੂਰ ਮਾਫੀ ਮੰਗਣੀ ਚਾਹੀਦੀ ਹੈ ਤੇ ਇਹਦਾ ਜਿਹੜਾ ਪੱਕਾ ਇਲਾਜ ਹੈ ਆਤਾ ਇਹਨਾਂ ਦੇ ਵਿਵਹਾਰ ਦਾ ਇਲਾਜ ਜਿਹੜਾ ਪੱਕਾ ਇਲਾਜ ਹੈ ਉਹਦੇ ਵਾਸਤੇ ਅਸੀਂ ਕੇਂਦਰ ਸਰਕਾਰ ਨੂੰ ਮੈਂ ਦਿਮਾਨ ਸਾਹਿਬ ਨੂੰ ਰਿਕੁਐਸਟ ਕੀਤੀ ਹੈ ਦੇਵੀ ਜੀ ਨੂੰ ਮੈਡਮ ਪੂਨਮ ਜੀ ਨੂੰ ਸ਼ਰੀਨ ਸਾਹਿਬ ਸਾਰੇ ਬੈਠੇ ਐ ਬਿੱਟੂ ਜੀ ਵੀ ਆ ਜਾਣਗੇ ਸਾਰੇ ਅਸੀਂ ਜਾ ਕੇ ਖੁਦ ਮਿਲ ਕੇ ਟਾਈਮ ਲੈ ਕੇ ਜਾ ਕੇ ਗੱਲ ਵੀ ਕਰਾਂਗੇ ਪਰ ਇੱਕ ਅਸੀਂ ਐਪਲੀਕੇਸ਼ਨ ਵੀ ਉਹਨਾਂ ਨੂੰ ਲਿਖ ਕੇ ਚਿੱਠੀ ਵੀ ਪਾਵਾਂਗੇ ਬਿੱਲੂਗੜਾਣਾ ਦੇ ਅੰਦਰ ਜੋ ਸਮਾਰਟ ਸਿਟੀ ਦੇ ਪੈਸੇ ਆਏ ਕਰੀਬਨ 1800 ਕਰੋੜ ਰੁਪਏ ਉਹਦਾ ਫੌਰੀ ਤੌਰ ਤੇ ਟਾਈਮ ਬਾਉਂਡ 15-20 ਦਿਨਾਂ ਦਾ ਮੈਕਸਿਮਮ ਮਹੀਨੇ ਦੇ ਅੰਦਰ ਅੰਦਰ ਉਹਦਾ ਆਡਿਟ ਕਰਾ ਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਾਹਮਣੇ ਆਵੇ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਕਿਉਂ ਜਿਹੜੇ ਐ ਮੇਅਰ ਸਾਹਿਬਾ ਇਹਨੇ ਕਿਉਂ ਗਰਮ ਹੋ ਰਹੇ ਐ ਛੋਟੀ ਜੀ ਗੱਲ ਵਾਸਤੇ ਜਿਹੜੇ ਲੋਕ ਆਪਣਾ ਜਵਾਬ ਮੰਗਦੇ ਐ ਤੇ ਇਸ ਨੂੰ ਲੈ ਕੇ ਅੱਜ ਸਾਡੇ ਵਰਕਰ ਸਾਥੀ ਤੇ ਜਿਹੜੇ ਪਬਲਿਕ ਹਾਂ ਪਬਲਿਕ ਜਿਹੜੀ ਆ ਕੇ ਰਾਤ ਨੂੰ ਇੱਥੇ ਦਿਨੇ 4 ਦਿਨਾਂ ਤੋਂ ਤਰਨਾ ਲਾ ਰਹੀ ਐ ਮੈਂ ਸਾਰਿਆਂ ਦਾ ਆਭਾਰੀ ਵੀ ਹਾਂ ਤੇ ਮੈਂ ਉਹਨਾਂ ਦਾ ਧੰਨਵਾਦੀ ਵੀ ਹਾਂ ਕਿਉਂਕਿ ਆ ਮਸਲਾ ਸਿਰਫ ਇੱਕ ਬੀਜੇਪੀ ਦੇ ਕਾਉਂਸਲਰਸ ਦੇ ਸਨਮਾਨ ਦਾ ਨਹੀਂ ਆ ਲੁਧਿਆਣੇ ਦੇ ਅੰਦਰ ਕਮਾਂ ਦੇ ਉੱਤੇ ਪਹਿਰਾ ਦੇਣ ਦੀ ਲੋੜ ਐ ਉਹਦੇ ਵਾਸਤੇ ਸਾਰੇ ਅਸੀਂ ਮਿਲ ਜੁਲ ਕੇ ਤੇ ਆ ਇੱਕ ਸੰਦੇਸ਼ ਜਾਊਗਾ ਪੂਰੇ ਪੰਜਾਬ ਦੇ ਅੰਦਰ ਵੀ ਲੋਕਤੰਤਰ ਦੇ ਅੰਦਰ ਅਹੰਕਾਰ ਨਹੀਂ ਚੱਲ ਸਕਦਾ ਇਹਦੇ ਵਾਸਤੇ ਅਸੀਂ ਸਾਰੇ ਅੱਜ ਇਕੱਠੇ ਹੋਏ ਸਭ ਥੈਂਕ ਯੂ ਅੱਜ ਅਕਸਰ ਤੁਸੀਂ ਇਹ ਕਰਨਾ ਇਹ ਤੱਕ ਜਾਇਊਗਾ ਕਿ ਮਾਫੀ ਮੰਗਾਣਾ ਚਾਹੁੰਦੇ ਮੈਂ ਮੈਂ ਮੁਦਾ ਕਦੋਂ ਦੇਖੋ ਮੁਦਾ ਸਭ ਤੋਂ ਪਹਿਲਾਂ ਚਾਹੀਦਾ ਜੀ ਇਹ ਪਹਿਲਾਂ ਦਾ ਕੇਸ ਵਿਡਰਾ ਕਰ ਜਿਹੜਾ ਕੈਂਸਲ ਕੀਤਾ ਜਾਵੇ ਜਿਹੜਾ ਕੇਸ ਕੀਤਾ ਤੇ ਆ ਮਾਫੀ ਹੈ ਅਸੀਂ ਨਹੀਂ ਕਹਿੰਦੇ ਵੀ ਆ ਕੇ ਤੁਸੀਂ ਪੂਨਨ ਜੀ ਤੋਂ ਮਾਫੀ ਮੰਗੋ ਜਾਂ ਧੀਮਾਨ ਸਾਹਿਬ ਤੋਂ ਮਾਫੀ ਮੰਗੋ ਜਨਤਾ ਤੋਂ ਮਾਫੀ ਮੰਗੋ ਇਹ ਕੋਈ ਆਪਣੇ ਕੰਮ ਵਾਸਤੇ ਨਹੀਂ ਉੱਥੇ ਗਏ ਸੀ ਸਾਡੇ ਕੌਂਸਲਰ ਸਾਹਿਬਾ ਉਹਨਾਂ ਕੋ ਆਪਣੇ ਕੰਮਾਂ ਵਾਸਤੇ ਨਹੀਂ ਗਏ ਸੀ ਉਹ ਉੱਥੇ ਗਏ ਸੀ ਲੋਕਾਂ ਦੇ ਕੰਮਾਂ ਵਾਸਤੇ ਉੱਥੇ ਜਿਹੜਾ ਨਾ ਪਾਣੀ ਗੋਡੇ-ਗੋਡੇ ਖੜਾ ਕੋਈ ਸੀਵਰ ਨਹੀਂ ਚੱਲ ਰਿਹਾ ਕੋਈ ਉੱਥੇ ਫੌਗਿੰਗ ਵਾਲੀ ਮਸ਼ੀਨਸ ਨਹੀਂ ਜਾ ਰਹੀਆਂ ਕੋਈ ਲਾਈਟਾਂ ਨਹੀਂ ਜਲ ਰਹੀਆਂ ਜਿਹੜੀ ਨਾਰਮਲ ਜਿਹੜਾ ਕੰਮ ਹੈ ਮਿਊਨਿਸਪਲ ਕਾਰਪੋਰੇਸ਼ਨ ਦਾ ਉਹ ਕੰਮ ਜਿਹੜੇ ਰੁਕੇ ਪਏ ਐ ਉਹ ਕੌਣ ਕਰੂਗਾ ਸਰ ਭਗਵੰਤ ਮਾਨ ਜੀ ਤਾਂ ਆ ਕੇ ਚੁਟਕਲੇ ਸੁਣਾ ਕੇ ਚਲੇ ਜਾਂਦੇ ਐ ਕਰੂਗਾ ਕੌਣ ਕੰਮ ਉਹਦੇ ਵਾਸਤੇ ਜਿਹੜੀ ਸਰਕਾਰ ਬਣ ਤੋਂ ਬਾਅਦ ਸੜਕਾਂ ਬਣੀਆਂ ਨੇ ਸ਼ਹਿਰ ਦੇ ਵਿੱਚ ਉਹਨੂੰ ਸਰਕਾਰ ਦੇ ਖਾਤੇ ਤੋਂ ਬੋਤ ਹਸਤਾ ਹੁੰਦੀ ਹੈ ਕੋਈ ਵੀ ਭਾਤ ਜਨਤਾ ਪਾਰਟੀ ਕੋਈ ਐਜੀਟੇਸ਼ਨ ਕਰੇ ਕਿਉਂਕਿ ਗਵਰਨਰ ਸਾਹਿਬ ਦਾ ਕਹਿੰਦਾ ਕਿ ਗਵਰਨਰ ਸਾਹਿਬ ਤਾਂ ਨਹੀਂ ਸਾਹਿਬ ਹੈ ਤਾਂ ਗਵਰਨਰ ਸਾਹਿਬ ਕੋਲ ਤਾਂ ਚਲੋ ਇੱਕ ਸਾਡਾ ਆਪਣਾ ਇੱਕ ਤਰੀਕਾ ਲੋਕਾਂ ਦਾ ਰੋਸ਼ ਜ਼ਾਹਿਰ ਕਰਨ ਦਾ ਆ ਤਾਂ ਸੜਕਾਂ ਤੇ ਆਪ ਨੂੰ ਉਲਣਾ ਪਊਗਾ ਸਭ ਸਾਨੂੰ ਆ ਤਾਂ ਲੋਕਾਂ ਨੂੰ ਜਾਗਰੂਤ ਕਰਨਾ ਜਾਗਰੂਕ ਕਰਨਾ ਪਊਗਾ ਸਾਨੂੰ ਤੇ ਉਹ ਅਸੀਂ ਕਰਕੇ ਚਾਹੇ ਧਰਨੇ ਹੈ ਪ੍ਰਦਰਸ਼ਨ ਹੈ ਸਾਰਿਆਂ ਨੂੰ ਅਸੀਂ ਤਗੜੇ ਹੋ ਕੇ ਇਹਦੇ ਵਾਸਤੇ ਲੱਗੇ ਕਰ ਰਹੇ ਸਾਂ ਗੋਡ ਬਾਈਜ਼ ਐਜੀਟੇਸ਼ਨ ਆਲਰੇਡੀ ਆਤਮਾਨ ਸਾਹਿਬ ਨੇ ਅੰਦਰ ਵੀ ਦੱਸਿਆ ਵੀ ਜੇ ਕੱਲ ਤੋਂ ਵਾਰਡ ਵਾਈਜ਼ ਵੀ ਜਿੱਥੇ ਜਿੱਥੇ ਆ ਪ੍ਰੋਬਲਮਸ ਆ ਰਹੀਆਂ ਉੱਤੇ ਚੌਂਕਾਂ ਤੇ ਬੈਠ ਕੇ ਸਾਰੇ ਧਰਨੇ ਪ੍ਰਦਰਸ਼ਨ ਸਾਰਾ ਕੁਝ ਹੀ ਹੋਊਗਾ ਡੈਮੋਕਰੇਸੀ ਦਾ ਹੀ ਤਰੀਕਾ ਹੈ ਸਭ। ਆ ਡੈਮੋਕਰੇਸੀ ਦੇ ਲੋਕਾਂ ਦੀ ਜਦੋਂ ਆਵਾਜ਼ ਨਿਕਲੀ ਸਾਬ ਚਾਹ ਕਿੰਨੇ ਹੰਕਾਰੀ ਸਰਕਾਰ ਹੋਵੇ ਚਾਹ ਕਿੰਨੇ ਹੈਲੀਕਾਪਟਰਾਂ 'ਚੇ ਤੁਰੇ ਫਿਰਦੇ ਰਹਣ ਉਹਨਾਂ ਨੇ ਤਾਂ ਸੜਕਾਂ ਭੁੱਲ ਗਈਆਂ ਭਗਵੰਤ ਮਾਨ ਜੀ ਨੂੰ ਕਿਉਂਕਿ ਉਹ ਉਡਣ ਖਟੋਲਾ ਉਹਨਾਂ ਦੇ ਹੱਥ ਆ ਚੜ੍ਹੇ ਫਿਰਦੇ ਸਾਰੇ ਦਿਨ ਤੇ ਸੜਕਾੜਾ ਜਦੋਂ ਲੋਕ ਕਹਿਣਗੇ ਉਹਦੇ ਬਾਅਦ ਉਹਨਾਂ ਨੂੰ ਵੀ ਯਾਦ ਆਈਦਾ ਸਰਕਾਰੀ ਕ੍ਰਾਪਸ਼ਨ ਦੇ ਕੇ ਨਿਕਾਲ ਕੇ ਉਹਨਾਂ ਵਾਲੇ ਗੱਪਪਾਹਤੇ ਇਹ ਵੀ ਦਾ ਮਾਮਲਾ ਵੀ ਅਕੀਮੇ ਜਮਾਨਾ ਲੱਗਦੀ ਤਾਂ ਉਹ ਹੀ ਰਿਤੇਸ਼ ਅਦਸਿਕ ਦਾ ਮਾਮਲਾ ਇੰਟੈਂਟ ਕੋਈ ਦਾ ਵੀ ਮਾਮਲਾ ਸਾਹਮਣੇ ਆਇਆ ਉਹ ਮંત્રી ਦੇ ਪਰਪੁਰ ਮਾਮਲਾ ਚੱਲ ਰਿਹਾ ਸਮੇਂ ਆਇਆ ਦੇਖੋ ਸਭ ਮੈਂ ਤਾਂ ਐਨਾ ਹੀ ਕਹੂੰਗਾ ਵੀ ਜੇ ਲੋਕ ਆਵਾਜ਼ ਢਾਣਗੇ ਤਾਂ ਉਹਦਾ ਅਸਰ ਤਾਂ ਹੁੰਦਾ ਸਾਬ ਮੈਂ ਤਾਂ ਕੱਲ ਇੱਕ ਮਾੜੀ ਜਿਹੀ ਪ੍ਰੈਸ ਕਾਨਫਰੰਸ ਕੀਤੀ ਸੀ ਐਨਐਚਓ ਨੂੰ ਆਪਣੀ ਡਿਊਟੀਆਂ ਯਾਦ ਆ ਗਈ ਵੀ ਮੈਂ ਤਾਂ ਜਨਤਾ ਦੀ ਸੇਵਾ ਵਾਸਤੇ ਮੰਤਰੀ ਬਣਿਆ ਮਹੀਨੇ ਯਾਦ ਨਹੀਂ ਆਇਆ ਉਹਨਾਂ ਨੂੰ ਕੱਲ ਇੱਕ ਮਾੜੀ ਜਿਹੀ ਪ੍ਰੈਸ ਕਾਨਫਰੰਸ ਤੇ ਉਹਨਾਂ ਨੂੰ ਯਾਦ ਆ ਗਿਆ ਪਰ ਮੈਂ ਤੁਹਾਡੇ ਰਾਈ ਦੇਖੋ ਮੈਂ ਉਹਨਾਂ ਨੂੰ ਬੜਾ ਆਚਾ ਨੇਕ ਇਨਸਾਨ ਸਮਝਦਾ ਮੇਰੀ ਜੀ ਮੁਲਾਕਾਤ ਹੈ ਬੜੇ ਨੇਕ ਇਨਸਾਨ ਹੈ ਪਰ ਮੈਂ ਤੁਹਾਡੇ ਰਾਈ ਪੁੱਛਣਾ ਚਾਹੂੰਗਾ ਜਾਂ ਦੱਸਣਾ ਚਾਹੂੰਗਾ ਅਰੋੜਾ ਸਾਹਿਬ ਨੂੰ ਅਰੋੜਾ ਸਾਹਿਬ ਕੰਪਨੀਆਂ ਤੋਂ ਅਸਤੀਫਾ ਦੇਣ ਨਾਲ ਖੇੜਾ ਛੁੱਟਣਾ ਨਹੀਂ ਸਾਹਿਬ ਆ ਤਾਂ ਜਵਾਬ ਦੇ ਇਹ ਬਾਤ ਜੋ ਚਲੀ ਹੈ ਨਾ ਸਭ ਬਹੁਤ ਦੂਰ ਤੱਕ ਜਾਏਗੀ ਅਜੇ ਆ ਖਤਮ ਨਹੀਂ ਹੋਇਆ ਜਿਵੇਂ ਆ ਕਹਿੰਦੇ ਸੀ ਨਾ ਵੀ ਆ ਤਾਂ ਅੱਜ ਕਹਿ ਰਹੇ ਆ ਮਹਾਰਾ ਯੁੱਧ ਨਸ਼ੋ ਕੇ ਵਿਰੁੱਧ ਖਤਮ ਨਹੀਂ ਹੁਆ ਆ ਸਾਡੇ ਵਾਲਾ ਤਾਂ ਅਜੇ ਚੱਲੂ ਹੈ ਅਜੀ ਆਗੇ-ਆਗੇ ਦੇਖੀਏ अरोड़ा ਸਾਹਿਬ ਹੋਤਾ ਕੀ ਹੈ ਅੱਜ ਤਾਂ ਬਹੁਤ ਸਾਰੀਆਂ ਗੱਲਾਂ ਕਰਨੀਆਂ ਪਈਆਂ ਨੇ ਨਾਲ ਇਸ ਦੀ ਗੱਲ ਹੈ ਉਹਦੇ ਵੀ ਸਿੱਕੀ ਕੱਢ ਕੇ ਸਾਹਮਣੇ ਆਈ ਇੱਕ ਇੱਕ ਗੱਲ ਉਹਦੇ ਵੀ ਕਾਲੀ ਦਲ ਵੀ ਆਈ ਕਾਂਗਰਸ ਵੀ ਆਈ ਵਿੱਚ ਕੀ ਕਹਿਣਾ ਚਾਹੁੰਦੇ ਆ ਵੀ ਵਿਧਾਨ ਸਭਾ ਚ ਹੁਣ ਇੱਕ ਮੰਚ ਤੇ ਕਿਤੇ ਨਾ ਕਿਤੇ ਇਕੱਠੇ ਦਿਖੋਗੇ ਜਿਵੇਂ ਇਸ ਧਰਨੇ ਦੇ ਵਿੱਚ ਇਕੱਠੇ ਆ ਕੇ ਚੌਂਦੀ ਕਾਲੀ ਦਲ ਵੀ ਨਾਲ ਆਈ ਹੈ ਦੇਖੋ ਲੋਕਾਂ ਦੀ ਆਵਾਜ਼ ਜੇ ਲੋਕਾਂ ਦੇ ਜਾ ਕੇ ਚਿੱਟੇ ਲੀੜੇ ਪਾੜ ਨਾਲ ਲੀਡਰ ਨਹੀਂ ਬਣਦਾ ਸਾਹਿਬ ਲੀਡਰ ਅੱਜਕੱਲ 1200 ਰੁਪਏ ਚ ਫਲੈਕਸ ਬੋਰਡ ਲੱਗਦਾ ਹੈ نئے ਸਾਲ ਦੀ ਵਧਾਈ ਉਹ ਲੀਡਰ ਤਿਆਰ ਹੈ ਸਾਬ ਉਹਨਾਂ ਨੂੰ ਲੋਕ ਲੀਡਰ ਨਹੀਂ ਮੰਨਦੇ ਲੀਡਰ ਉਹ ਹੈ ਜਿਹੜਾ ਲੋਕਾਂ ਦੀ ਆਵਾਜ਼ ਚੱਕੂਗਾ ਕੋਈ ਚੱਕ ਲਵੇ ਸਾਬ ਨਾਲ ਆ ਜਾਣ ਮੋਸਟ ਵੈਲਕਮ ਨਹੀਂ ਨਾਲ ਆਂਦੇ ਉਹਨਾਂ ਦੀ ਖੁਸ਼ੀ ਹੈ ਲੋਕ ਆਪਿਆਪ ਘਰੇ ਭੇਜ ਦੇਣਗੇ ਤਾਂ ਉਹ ਤਾਂ ਲੀਡਰ ਨੂੰ ਲੋਕਾਂ ਦੇ ਨਾਲ ਖੜਨਾ ਪਊਗਾ ਲੋਕਾਂ ਦੀ ਗੱਲ ਕਰਨੀ ਪਊਗੀ ਸਾਬ ਤੇ ਆ ਜਿਹੜੇ ਆ ਲੋਕਾਂ ਦੀ ਆਵਾਜ਼ ਕਰਕੇ ਆ ਜਿਹੜੀਆਂ ਇਹਨਾਂ ਨੇ ਲੈਂਡ ਪੂਲਿੰਗ ਵਾਲਾ ਚਲਾਇਆ ਆ ਤੁਹਾਡੇ ਸਾਹਮਣੇ ਮੈਂ ਦੁਕਾਨ ਬੰਦ ਹੁੰਦੀ ਦਿਖਾਊਗਾ ਮੈਂ ਅੱਜ ਤੇ ਲੀਡਰਾਂ ਨੂੰ ਇੱਕ ਹੋਰ ਵੀ ਕਿਉਂਕਿ ਆ ਇਸ਼ੂ ਤਾਂ ਨਹੀਂ ਹੈ ਨਾਲ ਉਹਦੇ ਵਾਸਤੇ ਅਸੀਂ ਅੱਡ ਕਰਾਂਗੇ ਇੱਕ ਪ੍ਰੈਸ ਕਾਨਫਰੰਸ ਪਰ ਮੈਂ ਕਹਿਣਾ ਚਾਹੁੰਗਾ ਕਿਉਂਕਿ ਇੱਥੇ ਬਹੁਤ ਸਾਰੇ ਵਪਾਰੀ ਵਰਗ ਇੱਥੇ ਹੀ ਬੈਠਾ ਹੈ ਸਾਰਾ ਹੀ ਤੇ ਉਹਨਾਂ ਦੇ ਬਿਲਡਰ ਵੀ ਬਹੁਤ ਸਾਰੇ ਐ ਦੇਖਿਓ ਕਿਤੇ ਐਵੇਂ ਭਲੇਖੇ ਚ ਆ ਕੇ ਲਾਲਚ ਕੋਈ ਲੈ ਕੇ ਤੇ ਆ ਜਮੀਨਾਂ ਨੂੰ ਹੱਥ ਨਾ ਪਾ ਲਿਓ ਆ ਜਿਹੜੀ ਲੈਂਡ ਪੂਲਿੰਗ ਦੇ ਨਾਂ 'ਤੇ ਐ ਇਹ ਤਾਂ ਤੁਰ ਜਾਣਗੇ ਤੇ ਤੁਹਾਨੂੰ ਭੁਗਤਣਾ ਪਊਗਾ ਇਸ ਕਰਕੇ ਮੇਰੀ ਸਾਰਿਆਂ ਨੂੰ ਇੱਕਾ ਵਾਰਨਿੰਗ ਸਮਝ ਲਓ ਇੱਕ ਰਾਏ ਐ ਉਹ ਕਹਿੰਦੇ ਨਾ ਬਨ ਅਨਸੋਲਿਸੀਟਿਡ ਐਡਵਾਈਸ ਇਜ਼ ਨੈਵਰ ਵੈਲਕਮ ਇਸ ਕਰਕੇ ਮੈਂ ਕਹਿੰਦਾ ਮੈਂ ਕਿਾਨ ਕਰ ਲਿਓ ਬਾਅਦ ਚ ਜਵਾਬ ਦੇ ਹੀ ਹੋਗੀ ਡਾਕਟਰ ਸਾਹਿਬ ਜਿਹੜੇ ਇਸ ਵਾਸਤੇ ਅੱਜ ਆ ਕੇ ਆਏ ਹੋ ਮੇਅਰ ਵੱਲੋਂ ਇੱਕ ਵੀਡੀਓ ਸੁਝ ਦਿਖਾਇਆ ਗਿਆ ਸੀ ਕਿ ਮੀਟਿੰਗ ਦੇ ਵਿੱਚ ਕਿ ਉਹਨਾਂ ਵੱਲੋਂ ਏ ਪਲੇਮ ਬੀਜਪੀ ਕੌਂਸਲਰਸ ਤੇ ਲਾਇਆ ਗਿਆ ਕਿ ਬੀਜਪੀ ਕੌਂਸਲਰ ਵੱਲੋਂ ਨਿਊਜ਼ਸ ਕ੍ਰੀਏਟ ਕੀਤੀ ਗਈ ਤੇ ਐਫ ਆਈ ਆਰ ਤੇਰੀ ਸਾਹਿਬ ਲੋਜੋ ਲੋਕਾਂ ਦੀਆਂ ਗੱਲਾਂ ਲੈ ਕੇ ਜਾਓਗੇ ਸੱਤਾ 'ਚ ਜਿਹੜਾ ਸ਼ਕੁਰਸੀ ਤੇ ਬੈਠਾ ਹੁੰਦਾ ਉਹਨੂੰ ਨੁਇਸੈਂਸ ਹੀ ਲੱਗਦਾ ਸਾਬ ਜਦੋਂ ਕੜਵੇ ਸਵਾਲ ਪੁੱਛੇ ਜਾਂਦੇ ਨੇ ਨਾ ਨੂਿਸੈਂਸ ਹੀ ਹੁੰਦੀ ਹੈ ਸਰ ਨੂਿਸੈਂਸ ਦੀ ਪਰਿਭਾਸ਼ਾ ਕੀ ਹੈ ਆ ਪਰਿਭਾਸ਼ਾ ਹੈ ਜਦੋਂ ਤੁਸੀਂ ਕੜਡੇ ਸਵਾਲ ਚੁਬਦੇ ਸਵਾਲ ਪੁੱਛੋਗੇ ਵੀ ਦੱਸੋ ਜੀ ਸਾਡੇ ਉੱਤੇ ਕਿਹੜਾ ਕੰਮ ਹੋਇਆ ਤਾਂ ਉਹ ਤੋਂ ਚੁਬਦੇ ਸਾਹਿਬ ਥੈਂਕ ਯੂ ਸਰ ਜੇ ਕੇਸਸ ਬਾਕੀ ਨਹੀਂ ਹੋ ਰਹੀ ਇਵੈਂਟਲੀ ਕੀ ਹੋਊਗਾ ਅਬ ਚਲੋ ਆਈਏ ਸਾਡੇ ਸਾਡੇ ਪ੍ਰਦਰਸ਼ਨ ਅਸੀਂ ਬਾਲੜਾ ਚ ਲੈ ਕੇ ਜਾਵਾਂਗੇ ਚੱਲੂ ਰਹੂਗਾ ਸਰ ਹੋਰ ਦੇਖੋ ਜਿਸ ਪਰਸਪਰ ਇਸ ਨਾਟ ਅ ਸਟੈਟਿਕ ਥਿੰਗ ਹੈ ਸਰ ਇਵੋਲਵ ਹੁੰਦੀ ਹੈ ਸਾਰੀ ਗੱਲ ਯਾਰ ਸਾਰੇ ਨਾ ਇਸ ਤਰ੍ਹਾਂ ਨਾ ਕਰੋ ਪਲੀਜ਼ ਇੱਕ ਇੱਕ ਪੰਜਾਬੀ ਸਾਹਿਬ ਇੱਕ ਮੈਂ ਬਸ ਇਹ ਕਹ ਰਿਹਾ ਕਿ ਅਰੇਸਟਾ ਕੋ ਕੁਝ ਤਾਂ ਦੇਖ ਰਿਹਾ ਹਾਂ ਜੀ ਜਿਹੜਾ ਪਰਚਾ ਦਰਜ ਹੋਇਆ ਉਹਦੇ ਅਰੇਸਟ ਨਾਲ ਕੀ ਦੇਖ ਰਿਹਾ ਮੈਂ ਦੇਖ ਰਿਹਾ ਪਰਚਾ ਕੈਨਸਲ ਹੋਣਾ ਚਾਹੀਦਾ ਸਾਬ ਮੈਂ ਆ ਦੇਖ ਰਿਹਾ ਪਰਚਾ ਕੈਨਸਲ ਹੋਊਗਾ ਸਾਬ ਇਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਊਗਾ ਮੈਂ ਸਮਝਦਾ ਹਾਂ ਵੀ ਮੰਤਾਜ ਉਮੀਦ ਵੀ ਇੱਥੇ ਭਗਵੰਤ ਮਾਨ ਜੀ ਆਏ ਤਾਂ ਘਟੋ ਘਟ ਆਪਣੇ ਆਪ ਨੂੰ ਸਪੀਚ ਮੈਂ ਉਹਨਾਂ ਦੀ ਸੁਣ ਰਿਹਾ ਸੀਗਾ ਉਹ ਕਹਿੰਦੇ ਸੀ ਮਨੂੰ ਤੁਸੀਂ ਪਰਿਵਾਰ ਦਾ ਮੁਖੀ ਚੁਣਿਆ ਤੇ ਮੁਖੀ ਵਾਲਾ ਕੋ ਬਿਹੇਵਤਾ ਕਰੋ ਤੁਹਾਨੂੰ ਨਹੀਂ ਦਿਸਦਾ ਕੀ ਹੋ ਰਿਹਾ ਇੱਥੇ ਮੇਰ ਸਾਹਿਬਾਂ ਨੇ ਮੇਰ ਕੋਈਇਆ ਸਪਸ਼ਟ ਕੀਤਾ ਚਲੋ ਮੇਰ ਸਾਹਿਬਾਂ ਚਲੋ ਨਾਮ ਮੰਗਣ ਸਾਹਿਬ ਇੱਥੇ ਡਰਕਸ ਦਾ ਚੈਪਟਰ ਪੜਾਇਆ ਜਾਏਗਾ ਹੁਣ ਜੇ ਤੁਹਾਨੂੰ ਲੱਗਿਆ ਕੋਈ ਕਾਟ ਲਾ ਰਹੀ ਹੈ ਤੇ ਮੈਂ ਦੇਖ ਲਵਾਂਗੇ ਜਿਵੇਂ ਆਪਣਾ ਨਕਸ਼ਾ ਸਾਹਿਬ ਤੁਸੀਂ ਹਾਂ ਬਹੁਤ ਇਸ਼ੂ ਆਟ ਜਾਂਦਾ ਰਹੂਗਾ ਮੈਂ ਤੇ ਇੰਨੀ ਗੱਲ ਕਹੂੰਗਾ ਵੀ ਤੁਸੀਂ ਇਹਨਾਂ ਦਾ ਮਈ ਮਹੀਨੇ ਦਾ ਬਿਆਨ ਦੇਖ ਲਓ ਜਿੱਥੇ ਆ ਭਗਵੰਤ ਮਾਨ ਜੀ ਅੱਜ ਦੂਜਾ ਫੇਜ਼ ਚਾਲੂ ਕਰਕੇ ਗਏ ਆ ਕਹ ਰਹੇ ਸੀ 99% ਨੇ 95% ਪਿੰਡਾਂ 'ਚ ਨਸ਼ਾ ਖਤਮ ਹੋ ਗਿਆ ਫੇਰ ਕਿਉਂ ਗੀਤ ਗਾंदे ਫਿਰਦੇ ਸਨ ਜੇ ਨਸ਼ਾ ਹੀ ਖਤਮ ਹੋ ਗਿਆ ਫੇਰ ਕਿਉਂ ਗੀਤ ਗਾंदे ਫਿਰਦੇ ਫੇਰ ਕਿਉਂ ਤੇਲ ਫੂਕੇ ਆਇਆ ਉਹਦਾ ਹੈਲੀਕਾਪਟਰ ਦਾ ਅੱਛਾ ਜੱਟ ਤੁਸੀਂ ਕਿਹਦੇ ਪਾਸੇ ਤੁਸੀਂ ਕਰ ਰਹੇ ਵਕਾਲਤ ਕਰਨੀ ਨੇ ਅਸ਼ੁਭੀਸ਼ਾਤ ਬਾਰੇ ਸਾਫ਼ ਕਾਗੇ ਕਿ ਤੁਸੀਂ ਇਕੱਲੇ ਲੜਾਂਗੇ ਛੱਡੋ ਸਭ